Shambhu Border ਤੇ ਮੋਰਚਾ ਲੱਗੇ ਨੂੰ 128 ਦਿਨ ਹੋ ਚੁੱਕੇ ਆ। 13 ਫਰਵਰੀ ਨੂੰ ਮੋਰਚੇ ਦੀ ਸ਼ੁਰੂਆਤ ਹੁੰਦੀ ਆ, ਉਸ ਤੋਂ ਬਾਅਦ ਕਰੀਬ-ਕਰੀਬ 4 ਮਹੀਨੇ ਹੋ ਚੁੱਕੇ ਨੇ ਲਗਾਤਾਰ ਮੋਰਚਾ ਚੱਲਦਾ ਪਿਆ। ਤਾਂ ਹਾਲ ਫਿਲਹਾਲ ਦੀਆਂ ਤਸਵੀਰਾਂ ਕੀ ਨੇ, ਉਹ ਦਿਖਾਵਾਂਗੇ ਆਪਣੇ ਦਰਸ਼ਕਾਂ ਨੂੰ ਕਿ ਆਖਿਰਕਾਰ ਮੋਰਚੇ ਦੀ ਹੁਣ ਇਸ ਟਾਈਮ ਰੂਪਰੇਖਾ ਕੀ ਹੈਗੀ ਆ, ਕਿੰਨੇ ਕੁ ਲੋਕ ਨੇ, ਕਿੰਨੇ ਕੁ ਟਰੈਕਟਰ ਟਰਾਲੀਆਂ ਨੇ, ਉਹ ਤਮਾਮ ਚੀਜ਼ਾਂ ਦਿਖਾਵਾਂਗੇ। ਇਹ ਜਿਹੜਾ ਮੇਨ ਰੋਡ ਹੈਗਾ, ਇਹ ਪੁਲ ਹੈਗਾ, ਰਾਜਪੁਰਾ ਅੰਬਾਲਾ ਰੋਡ ਹੈਗਾ, ਜਿੱਥੇ ਅਸੀਂ ਇਸ ਸਮੇਂ ਖੜੇ ਹਾਂ। ਤਾਂ ਇੱਥੇ ਟਰੈਕਟਰ ਟਰਾਲੀਆਂ ਵੱਡੀ ਗਿਣਤੀ ਦੇ ਵਿੱਚ ਜ਼ਰੂਰ ਖੜੇ ਨੇ, ਲੇਕਿਨ ਜਿਹੜੇ ਕਿਸਾਨ ਹੈਗੇ ਨੇ, ਲੋਕਾਂ ਦੀ ਗਿਣਤੀ ਘਟ ਚੁੱਕੀ ਹੈ, ਕਿਉਂਕਿ ਇਹਦੇ ਕਈ ਕਾਰਨ ਹੋ ਸਕਦੇ ਨੇ। ਕਿ ਪਹਿਲਾ ਕਾਰਨ ਆ ਜਿਹੜਾ ਝੋਨੇ ਦੀ ਬਿਜਾਈ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ, ਕਿਸਾਨਾਂ ਨੂੰ ਆਪਣੇ ਝੋਨੇ ਦੀ ਬਿਜਾਈ ਜਿਹੜੀ ਹੈਗੀ ਆ ਉਹ ਕਰਨ ਦੇ ਕਰਕੇ ਖੇਤਾਂ ਦੇ ਵਿੱਚ ਜਾਣਾ ਪੈ ਰਿਹਾ, ਤੇ ਇਸ ਕਰਕੇ ਗਿਣਤੀ ਜਿਹੜੀ ਹੈਗੀ ਆ ਉਹ ਘਟ ਰਹੀ ਹੈ। ਤੇ ਦੂਸਰੇ ਪਾਸੇ ਗਰਮੀ ਵੀ ਇੱਕ ਕਾਰਨ ਹੋ ਸਕਦੀ ਹੈ। ਤਾਂ ਇਹ ਤਸਵੀਰਾਂ ਨੇ ਸ਼ੰਭੂ ਬਾਰਡਰ ਦੇ ਮੋਰਚੇ ਦੀਆਂ। ਹਾਲਾਂਕਿ ਬੀਤੇ ਐਤਵਾਰ ਜਦੋਂ ਇਕੱਠ ਹੋਇਆ ਸੀ ਕਿਸਾਨਾਂ ਦਾ ਇਸੇ ਮੋਰਚੇ ਦੇ ਦੌਰਾਨ ਸਟੇਜ ਦੇ ਉੱਤੇ, ਤਾਂ ਕੁਝ ਲੋਕ ਜਿਹੜੇ ਸੈਂਕੜੇ ਦੀ ਗਿਣਤੀ ਦੇ ਵਿੱਚ ਸੀਗੇ, ਉਹਨਾਂ ਵੱਲੋਂ ਆ ਕੇ ਸਟੇਜ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਉਸ ਤੋਂ ਬਾਅਦ ਕਾਫੀ ਜਿਹੜਾ ਰੌਲਾ ਵੀ ਇਸ ਗੱਲ ਨੂੰ ਲੈ ਕੇ ਪਿਆ। ਤੇ ਅੱਜ ਪ੍ਰੈਸ ਕਾਨਫਰੰਸ ਕਰਕੇ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਹੈਗੇ ਨੇ, ਉਹਨਾਂ ਨੇ ਆਰੋਪ ਸਿੱਧੇ ਤੌਰ ਤੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਦੇ ਉੱਤੇ ਲਗਾਏ ਨੇ ਕਿ ਇਸ ਮੋਰਚੇ ਨੂੰ ਫੇਲ ਕਰਨ ਦੀ ਕੋਸ਼ਿਸ਼ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ। ਤਾਂ ਫਿਲਹਾਲ ਦੀਆਂ ਇਹ ਤਸਵੀਰਾਂ ਨੇ ਮੋਰਚੇ ਦੀਆਂ, ਸ਼ੰਭੂ ਬਾਰਡਰ ਦੇ ਉੱਤੇ ਇਹ ਪੂਰੀ ਤਸਵੀਰ ਹਾਲ ਫਿਲਹਾਲ ਦੀ ਬਣੀ ਹੋਈ ਹੈ। ਤਾਂ ਅਸੀਂ ਜਿਵੇਂ ਦਿਖਾ ਵੀ ਰਹੇ ਹਾਂ ਕਿ ਤਮਾਮ ਜਿਹੜੇ ਕਿਸਾਨ ਹੈਗੇ ਨੇ, ਉਹ ਜਿਹੜੇ ਥੋੜੀ ਗਿਣਤੀ ਉਹਨਾਂ ਦੀ ਘੱਟ ਜ਼ਰੂਰ ਇੱਥੇ ਦਿਖ ਰਹੀ ਹੈ, ਕਿਉਂਕਿ ਗਰਮੀ ਦੇ ਸੀਜ਼ਨ ਕਰਕੇ ਜਾਂ ਫਿਰ ਝੋਨੇ ਦੀ ਬਿਜਾਈ ਦੇ ਕਰਕੇ ਜਿਹੜਾ ਹੈਗਾ ਉਹ ਮੰਨਿਆ ਜਾ ਰਿਹਾ ਕਿ ਗਿਣਤੀ ਘੱਟ ਕਿਸਾਨਾਂ ਦੀ ਦੇਖਣ ਨੂੰ ਮਿਲਦੀ ਹੈ। ਲੇਕਿਨ ਮੋਰਚੇ ਨੂੰ 128 ਦਿਨ ਹੋ ਚੁੱਕੇ ਨੇ ਤੇ ਸਿੱਧੇ ਤੌਰ ਤੇ ਗੱਲਬਾਤ ਕਹੀ ਜਾ ਰਹੀ ਹੈ ਕਿ ਜਿੰਨਾ ਟਾਈਮ ਕੇਂਦਰ ਸਰਕਾਰ ਮੰਗਾਂ ਨਹੀਂ ਮੰਨਦੀ, ਓਨਾ ਟਾਈਮ ਇਹ ਮੋਰਚਾ ਇਸੇ ਤਰੀਕੇ ਨਾਲ ਜਾਰੀ ਰਹੇਗਾ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC news, Shambhu border, Rajpura.